ਅੱਜ ਕੱਲ੍ਹ 28 ਤੋਂ 35 ਸਾਲ ਦੀ ਉਮਰ ਜਿਹੜੀ ਹੈ ਨਾ, ਅੱਜ ਕੱਲ੍ਹ ਉਹ ਵਿਆਹ ਦੀ ਉਮਰ ਹੈ।
ਮੈਂ ਇਹੀ ਪੁੱਛਣ ਲੱਗੀ ਸੀ ਕਿ ਹੁਣ ਤਾਂ ਵਿਆਹ ਵਾਲੀ ਉਮਰ ਜਿਹੜੀ ਹੈ, ਉਹ 28 ਤੋਂ 35 ਵਾਲੀ ਹੋ ਗਈ ਹੈ।
ਹਾਂਜੀ। ਪਹਿਲਾਂ ਜਿਹੜੀ ਸੀ ਨਾ, 22 ਕੁ ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਜਾਂਦਾ ਸੀਗਾ, ਕਿਉਂਕਿ 40 ਸਾਲ ਦੀ ਉਮਰ ਦੇ ਵਿੱਚ ਬੰਦਾ ਜਿਹੜਾ ਹੁੰਦਾ ਸੀ ਨਾ, ਉਹ ਦਾਦਾ ਵੀ ਬਣ ਜਾਂਦਾ ਸੀਗਾ। ਅੱਜ ਕੱਲ੍ਹ ਉਮਰਾਂ ਕਿਉਂਕਿ ਲੰਬੀਆਂ ਹੋ ਗਈਆਂ, ਰੋਜ਼ਗਾਰ ਕਿਉਂਕਿ ਔਖੇ ਹੋ ਗਏ ਹੈ, ਸੋ ਇਸ ਤਰ੍ਹਾਂ 35 ਸਾਲ ਦੀ ਉਮਰ ਤੱਕ ਬੰਦੇ ਦਾ ਵਿਆਹ ਹੋ ਜਾਂਦਾ ਹੈਗਾ, ਕਰ ਲੈਣਾ ਚਾਹੀਦਾ। ਜੇਕਰ ਨਾ ਹੋਵੇ, ਲੜਕੀਆਂ ਦੀ ਉਮਰ ਨਾ ਦੂਜੇ ਵਿਆਹ ਵਾਸਤੇ ਹੋ ਜਾਂਦੀ ਹੈ, ਫਿਰ ਉਹ ਪਹਿਲੇ ਵਿਆਹ ਵਾਸਤੇ ਨਹੀਂ ਰਹਿੰਦੀਆਂ ਹੈਗੀਆਂ। ਸੋ ਇੱਕ ਸ਼ੈਲਫ ਲਾਈਫ ਹੁੰਦੀ ਹੈ। ਸ਼ੈਲਫ ਲਾਈਫ ਜਿਹੜੀ ਹੈ ਨਾ, ਉਹ ਤਾਂ ਹੈਗੇ 24 ਤੋਂ 28 ਸਾਲ ਦੇ ਵਿਚਕਾਰ।
ਕੁੜੀਆਂ ਦੀ?
ਹਾਂਜੀ, ਕੁੜੀਆਂ ਦੀ। ਤੇ ਜਿਹੜੇ ਇਸ ਉਮਰ ਤੋਂ ਅੱਗੇ ਲੰਘ ਜੇ, ਜਿਹੜੇ 35 ਤੋਂ ਬਾਅਦ ਵਿਆਹ ਕਰਨਾ ਚਾਹੁੰਦੇ ਆ, ਤੇ ਫਿਰ ਆਪਣੀ ਮਾਂ ਨੂੰ ਕਹਿੰਦੇ ਆ ਜਾਂ ਰਿਸ਼ਤੇਦਾਰਾਂ ਨੂੰ ਕਹਿੰਦੇ, ਕੋਈ ਸੋਹਣੀ ਜਿਹੀ ਕੁੜੀ ਲੱਭੋ। ਉਹ ਮੈਂ ਤਾਂ ਉਹਨਾਂ ਨੂੰ ਜਵਾਬ ਦਿੰਦਾ, ਸੋਹਣੀਆਂ ਦੇ ਤਾਂ ਵਿਆਹ ਹੋ ਗਏ ਆ।
ਹੁਣ ਤਾਂ ਕੁੜੀ ਲੱਭ ਜੇ।
ਹਾਂ, ਕੁੜੀ ਜ਼ਰੂਰ ਲੱਭ ਜਾਏਗੀ, ਸੋਹਣੀਆਂ ਦੇ ਵਿਆਹ ਹੋ ਗਏ। ਸੋ 35 ਕੁ ਸਾਲ ਦੀ ਉਮਰ ਦੇ ਵਿੱਚ ਉਹਦੇ ਵੱਟ ਨਿਕਲ ਜਾਂਦੇ ਆ, ਉਹ ਸਿੱਧ ਪੱਧਰਾ ਹੋ ਜਾਂਦਾ।